ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਅੱਜ ਬਿੰਦਰ ਨੂੰ ਨੀਂਦ ਆਉਣ ਦਾ ਨਾਂ ਹੀ ਨਹੀਂ ਲੈ ਰਹੀ ਸੀ। ਸਵੇਰੇ ਜਿਸ ਵੇਲੇ ਦਾ ਉਸਨੂੰ ਬਾਵੀ ਦੇ ਗੁਜ਼ਰ ਜਾਣ ਬਾਰੇ ਪਤਾ ਲੱਗਾ, ਉਸ ਵੇਲੇ ਤੋਂ ਹੀ ਉਹ ਉਦਾਸ ਹੋ ਗਈ ਸੀ। ਉਹਦੀਆਂ ਸੋਚਾਂ 'ਤੇ ਪੁਰਾਣੀਆਂ ਯਾਦਾਂ ਹਾਵੀ ਹੋ ਗਈਆਂ ਸਨ। ਉਹ ਆਪਣੇ ਆਪ ਨੂੰ ਕੋਸਣ ਲੱਗ ਪਈ। ਆਪਣੇ 'ਤੇ ਉਸਨੂੰ ਵਾਰ-ਵਾਰ ਗੁੱਸਾ ਆਈ ਜਾ ਰਿਹਾ ਸੀ। ਦਰਅਸਲ ਬਾਵੀ ਉਮਰ ਦੇ ਲਿਹਾਜ਼ ਨਾਲ ਉਸ ਅਵਸਥਾ ਵਿੱਚ ਕਦੋਂ ਦੀ ਪਹੁੰਚੀ ਹੋਈ ਸੀ, ਜਿੱਥੇ ਅਗਲੇ ਪਾਸੇ ਜਾਣ ਦੀ ਕਿਸੇ ਪਲ ਵੀ ਤਿਆਰੀ ਸੀ। ਨਾਲੇ ਜਿਹੜੀ ਜ਼ਿੰਦਗੀ ਉਹ ਕਈ ਸਾਲਾਂ ਤੋਂ ਜੀ ਰਹੀ ਸੀ, ਉਸਨੂੰ ਜੀਣਾ ਨਹੀਂ ਘੜੀਸਣਾ ਕਿਹਾ ਜਾ ਸਕਦਾ ਸੀ। ਲੰਮੇ ਸਮੇਂ ਤੋਂ ਬਿਮਾਰ ਪਈ ਦਾ ਕੁਰਬ ਰੁਲ ਗਿਆ ਸੀ। ਵਰ੍ਹਿਆਂ ਤੋਂ ਹੀ ਉਹ ਕਿਹੜਾ ਜਿਉਂਦਿਆਂ ਵਿੱਚ ਸੀ। ਝੋਰਿਆਂ ਮਾਰੀ ਦੇਹ ਨੂੰ ਕਦੋਂ ਦੀ ਤਾਂ ਉਹ ਖਿੱਚ ਰਹੀ ਸੀ। ਹੌਂਕਿਆਂ ਦੇ ਸੇਕ ਨੇ ਅੰਦਰੋਂ ਉਸ ਨੂੰ ਭੁੱਬਲ ਕੀਤਾ ਹੋਇਆ ਸੀ। ਸਿਰਫ਼ ਉਸ ਦੀ ਨਬਜ਼ ਹੀ ਚੱਲ ਰਹੀ ਸੀ। ਇਸ ਕਰਕੇ ਬਿੰਦਰ ਨੂੰ ਉਹਦੇ ਦੁਨੀਆਂ ਤੋਂ ਚਲੇ ਜਾਣ ਬਾਰੇ ਇੰਨਾ ਅਫ਼ਸੋਸ ਨਹੀਂ ਸੀ, ਜਿੰਨਾ ਉਹਨੂੰ ਆਪਣੇ ਕੀਤੇ ਉੱਪਰ ਰਹਿ-ਰਹਿ ਕੇ ਪਛਤਾਵਾ ਹੋ ਰਿਹਾ ਸੀ। ਉਸਦੀ ਸੋਚ ਪਿੱਛੇ ਮੁੜ ਪਈ। ਬਾਵੀ ਤੇ ਸਾਧੂ ਦੇ ਛੇ ਬੱਚੇ ਸਨ, ਦੋ ਮੁੰਡੇ ਤੇ ਚਾਰ ਕੁੜੀਆਂ। ਉੱਪਰੋਂ ਥਲੀ ਪਹਿਲਾਂ ਚਾਰ ਧੀਆਂ ਤੇ ਫਿਰ ਦੋ ਪੁੱਤਾਂ ਨੇ ਜਨਮ ਲਿਆ। ਜਿਹੜੇ-ਜਿਹੜੇ ਦਿਨ ਨਿਆਣੇ ਪੈਦਾ ਹੁੰਦੇ ਰਹੇ, ਬਾਵੀ ਉਵੇਂ ਹੀ ਉਹਨਾਂ ਦੇ ਨਾਂ ਰੱਖੀ ਗਈ। ਵੱਡੀਆਂ ਦੋਵੇਂ ਮੰਗਲੀ ਤੇ ਵੀਰੋ, ਛੋਟੀਆਂ ਬੁੱਧੋ ਤੇ ਸੋਮੀ ਅਤੇ ਮੁੰਡਿਆਂ ਦੇ ਨਾਂ ਵੀ ਉਸਨੇ ਦਿਨਾਂ ਦੇ ਹਿਸਾਬ ਨਾਲ ਹੀ ਰੱਖੇ ਸਨ। ਵੱਡਾ ਆਤੂ ਐਤਵਾਰ ਜੰਮਿਆ ਸੀ, ਛੋਟਾ ਵੀਰੂ ਵੀਰਵਾਰ। ਸਾਰਿਆਂ ਦੇ ਸਾਰੇ ਵਿਆਹੇ ਹੋਏ ਸਨ, ਪਰ ਵੱਡੇ ਆਤੂ ਦੇ ਵਿਆਹ ਨੇ ਤਾਂ ਉਸਨੂੰ ਝੋਰਾ ਹੀ ਲਾ ਦਿੱਤਾ ਸੀ। ਸਾਧੂ ਉਸਦੇ ਘਰ ਵਾਲਾ ਸੱਚਮੁੱਚ ਸਾਧੂ ਸੁਭਾਅ ਵਾਲਾ ਨੇਕ ਇਨਸਾਨ ਸੀ। ਬਾਵੀ ਵੀ ਬੀਬੇ ਸੁਭਾਅ ਦੀ ਮਾਲਕ ਬੜੀ ਸਾਊ ਔਰਤ ਸੀ। ਸਾਧੂ ਨੇ ਪਿੰਡ 'ਚ ਨਿੱਕੀ ਜਿਹੀ ਹਲਵਾਈ ਦੀ ਹੱਟੀ ਪਾ ਰੱਖੀ ਸੀ। ਬਾਵੀ ਉਸਦੇ ਨਾਲ ਕੰਮ 'ਚ ਹੱਥ ਪੜੱਥੀ ਕਰਵਾਉਂਦੀ। ਦੋਵੇਂ ਜੀਅ ਹੱਡ ਭੰਨਵੀਂ ਮਿਹਨਤ ਕਰਦੇ, ਜਿਸ ਨਾਲ ਪਰਿਵਾਰ ਦਾ ਖੁੱਲ੍ਹਾ ਨਿਰਬਾਹ ਹੁੰਦਾ ਰਿਹਾ ਸੀ। ਆਤੂ ਬਾਵੀ ਦਾ ਵੱਡਾ ਪੁੱਤ ਸੀ ਤੇ ਚਾਰ ਧੀਆਂ ਤੋਂ ਪਿੱਛੋਂ ਪੈਦਾ ਹੋਣ ਕਰਕੇ ਬਾਵੀ ਨੇ ਬਹੁਤਾ ਹੀ ਲਾਡਲਾ ਰੱਖਿਆ ਸੀ। ਉਸਦੇ ਸ਼ਗਨ ਮੰਗਣੇ ਕਰਦੀ ਬਾਵੀ ਨੇ ਧੀਆਂ ਨੂੰ ਤਾਂ ਜਿਵੇਂ ਵਿਸਾਰ ਹੀ ਦਿੱਤਾ ਸੀ। ਧੀਆਂ ਜਿਵੇਂ-ਕਿਵੇਂ ਰੁਲ-ਪੁਲ ਕੇ ਪਲ ਗਈਆਂ ਸਨ ਅਤੇ ਮਾੜਾ-ਮੋਟਾ ਠਹੀਆਂ-ਠੱਪਾ ਕਰਕੇ ਔਖੀਆਂ-ਸੌਖੀਆਂ ਬੂਹਿਓਂ ਉਠਾ ਦਿੱਤੀਆਂ ਸਨ। ਪੰਦਰਵੇਂ ਤੋਂ ਬਾਵੀ ਨੇ ਕਿਸੇ ਨੂੰ ਵੀ ਟੱਪਣ ਨਹੀਂ ਸੀ ਦਿੱਤਾ। ਉਹ ਸਗੋਂ ਬੜੀ ਲਾਪਰਵਾਹੀ ਜਿਹੀ ਨਾਲ ਕਿਹਾ ਕਰਦੀ, ਕੁੜੀਆਂ ਟੈਮ ਸਿਰ ਆਪਣੇ ਘਰੇ ਜਾਣ, ਇਹ ਆਪਣੇ ਘਰੇ ਹੀ ਚੰਗੀਆਂ ਨੇ। ਉਸਦੀ ਇਸ ਸੋਚ ਨਾਲ ਸਹਿਮਤ ਪ੍ਰਗਟਾਉਂਦੀਆਂ ਮੁਹੱਲੇ ਦੀਆਂ ਔਰਤਾਂ ਉਸਨੂੰ ਸੁਘੜ ਸਿਆਣੀ ਔਰਤ ਮੰਨਦੀਆਂ ਸਨ।
ਬਾਵੀ ਨੇ ਆਤੂ ਦਾ ਵਿਆਹ ਜਦੋਂ ਬੜੇ ਹੀ ਚਾਵਾਂ-ਮਲ੍ਹਾਰਾਂ ਨਾਲ ਕੀਤਾ ਤਾਂ ਉਸਦੀ ਧਰਤੀ 'ਤੇ ਅੱਡੀ ਨਹੀਂ ਲੱਗ ਰਹੀ ਸੀ। ਪਾਲੀ ਉਸਦੀ ਨੂੰਹ ਨੂੰ ਸੋਹਣੇ ਗੁੰਦਵੇਂ ਸਰੀਰ ਦੀ ਮਾਲਕ ਬੜੀ ਹੀ ਫੱਬਦੀ ਸੀ। ਵਿਆਹ ਵੇਲੇ ਬਾਵੀ ਦੀ ਕਿਸੇ ਸ਼ਰੀਕਣੀ ਨੇ ਜਦ ਟਕੋਰ ਜਿਹੀ ਕੀਤੀ ਸੀ ਤਾਂ ਫ਼ਖ਼ਰ ਮਹਿਸੂਸ ਕਰਦਿਆਂ ਠੋਕ ਕੇ ਜਵਾਬ ਦਿੰਦੀ ਬਾਵੀ ਨੇ ਕਿਹਾ ਸੀ, "ਮਾਣ ਕਿਉਂ ਨਾ ਕਰਾਂ, ਸੁੱਖ ਨਾਲ ਕੋਠੇ ਜਿੱਡੀ ਨੂੰਹ ਵਿਆਹ ਕੇ ਲਿਆਈ ਹਾਂ, ਕੋਈ ਐਵੇਂ-ਕਿਵੇਂ ਨੀ ਹਾਰੋ।" ਸੱਚਮੁੱਚ ਹੀ ਪਾਲੀ ਦਾ ਸੁਹੱਪਣ ਉਦੋਂ ਸਿਖਰਾਂ 'ਤੇ ਸੀ। ਉਹ ਰੱਜ ਕੇ ਸੋਹਣੀ, ਕਿਸੇ ਪਰੀ ਤੋਂ ਘੱਟ ਨਹੀਂ ਜਾਪਦੀ ਸੀ। ਜੋ ਵੀ ਦੇਖਦਾ ਸਿਫ਼ਤਾਂ ਕੀਤੇ ਬਿਨਾਂ ਨਾ ਰਹਿ ਸਕਦਾ। ਉਸ ਦਾ ਰੰਗ ਭਾਵੇਂ ਸਾਂਵਲਾ ਸੀ, ਪਰ ਗੁੰਦਵੇਂ ਸਰੀਰ ਦੀ ਚੜ੍ਹਤ ਬਹੁਤ ਸੀ। ਮੋਟੀਆਂ-ਮੋਟੀਆਂ ਹਿਰਨੀ ਵਰਗੀਆਂ ਅੱਖਾਂ, ਲੱਗਦਾ ਸੀ ਜਿਵੇਂ ਉੱਪਰ ਵਾਲੇ ਨੇ ਉਸ ਨੂੰ ਤਿੱਖੇ ਤਰਾਸ਼ੇ ਹੋਏ ਨੈਣ-ਨਕਸ਼ਿਆਂ ਨਾਲ ਮਾਂਜ-ਸੰਵਾਰ ਕੇ ਧਰਤੀ 'ਤੇ ਭੇਜਿਆ ਹੋਵੇ। ਬਾਵੀ ਦਾ ਆਤੂ ਰੂਪ-ਰੰਗ ਪੱਖੋਂ ਤੇ ਉਹੋ ਜਿਹਾ ਹੀ ਸੀ, ਅਕਲੋਂ ਵੀ ਕੋਝਾ ਸੀ। ਆਤੂ ਦੇ ਕੱਬੇ ਸੁਭਾਅ ਦੀ ਚਿੰਤਾ ਬਾਵੀ ਤੇ ਉਸਦੇ ਘਰ ਘਰਵਾਲੇ ਨੂੰ ਵੱਢ-ਵੱਢ ਖਾਂਦੀ ਸੀ। ਸਰੀਰ ਦਾ ਨਿੱਘਰ ਸੀ, ਪਰ ਅਕਲ ਦੀ ਘਾਟ ਸੀ। ਸਾਊ ਮਾਂ-ਬਾਪ ਦੀ ਕੁੱਖੋਂ ਜਨਮ ਲੈ ਕੇ ਵੀ ਆਤੂ ਨੇ ਮਾੜੀਆਂ ਆਦਤਾਂ ਅਪਣਾ ਲਈਆਂ ਸਨ। ਸ਼ਾਇਦ ਬਹੁਤੇ ਲਾਡ-ਪਿਆਰ ਦਾ ਨਤੀਜਾ ਹੀ ਹੋਵੇ। ਬਚਪਨ ਵਿੱਚ ਬਾਵੀ ਤੇ ਸਾਧੂ ਦਾ ਧੱਕਿਆ ਆਤੂ ਘਰੋਂ ਸਕੂਲ ਤਾਂ ਚਲਾ ਜਾਂਦਾ ਸੀ, ਪਰ ਪਹੁੰਚਦਾ ਘੱਟ ਹੀ ਸੀ। ਫੇਰ ਵੀ ਕਰਾ-ਕਰਾ ਕੇ ਉਹ ਤਿੰਨ ਕੁ ਜਮਾਤਾਂ ਪੜ੍ਹ ਗਿਆ ਸੀ। ਵੱਡਾ ਹੋ ਕੇ ਕੰਮ-ਕਾਰ ਨੂੰ ਉਹ ਰਤਾ ਹੱਥ ਨਾ ਲਾਉਂਦਾ, ਸਾਰਾ ਦਿਨ ਵਿਹਲਾ ਬੈਠਾ ਰਹਿੰਦਾ। ਗੱਭਰੂ ਉਮਰ 'ਚ ਮਾਂ-ਪਿਓ ਦੀ ਕਮਾਈ 'ਤੇ ਪਲਦਾ ਉਹ ਆਲਸੀ ਬਣ ਗਿਆ ਸੀ। ਵਿਹਲੜਪੁਣੇ ਨੇ ਉਸ ਨੂੰ ਨਿਰਦਈ ਕਿਸਮ ਦਾ ਇਨਸਾਨ ਬਣਾ ਦਿੱਤਾ ਸੀ। ਕੁਝ ਕਹਿਣ 'ਤੇ ਮਾਂ-ਪਿਓ ਦੀ ਵੀ ਲਾਹ-ਪਾਹ ਕਰ ਦਿੰਦਾ। ਦੋਵੇਂ ਪੁੱਤ ਹੱਥੋਂ ਦੁਖੀ ਸਨ, ਪਰ ਕਰ ਕੁਝ ਨਹੀਂ ਸਕਦੇ ਸਨ। ਬੈਠੇ ਘੜਤਾਂ ਘੜਦੇ ਕਿ ਵਿਆਹ ਹੋ ਜਾਵੇ ਤੇ ਸ਼ਾਇਦ ਜ਼ਿੰਮੇਵਾਰੀ ਸਿਰ ਪੈਣ 'ਤੇ ਮੁੰਡਾ ਸੁਧਰ ਹੀ ਜਾਵੇ। ਬਾਵੀ ਨੇ ਆਤੂ ਦੇ ਰਿਸ਼ਤੇ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ। ਪਾਲੀ ਤਿੰਨ ਭੈਣ-ਭਰਾਵਾਂ 'ਚੋਂ ਸਭ ਤੋਂ ਵੱਡੀ ਸੀ। ਛੋਟੀ ਹੁੰਦੀ ਦੀ ਹੀ ਮਾਂ ਮਰ ਗਈ। ਇਸ ਤੋਂ ਛੋਟੇ ਦੋਵੇਂ ਮੁੰਡੇ ਦੂਸਰੀ ਮਾਂ ਤੋਂ ਸਨ। ਪਾਲੀ ਦੋ ਸਾਲ ਦੀ ਹੀ ਸੀ ਜਦੋਂ ਉਸਦੀ ਮਾਂ ਗੁਜ਼ਰ ਗਈ ਤੇ ਬਾਪੂ ਨੇ ਦੂਜਾ ਵਿਆਹ ਕਰਾ ਲਿਆ ਸੀ। ਉਹਦੇ ਪਿੰਡ ਵਿੱਚ ਦਸਵੀਂ ਤੱਕ ਦਾ ਸਕੂਲ ਸੀ। ਦਸਵੀਂ ਪਾਸ ਕਰਕੇ ਮਾਂ-ਬਾਪ ਨੇ ਆਪਣੀ ਜ਼ਿੰਮੇਵਾਰੀ ਤੋਂ ਸੁਰਖ਼ਰੂ ਹੋਣ ਲਈ ਮੁੰਡੇ ਦੀ ਭਾਲ ਸ਼ੁਰੂ ਕਰ ਦਿੱਤੀ। ਉੱਧਰ ਬਾਵੀ ਦੇ ਸ਼ਰੀਕੇ ਵਿੱਚ ਆਂਢ-ਗੁਆਂਢ ਦੇ ਕੰਨਾਂ ਵਿੱਚ ਦੀ ਕੱਢਿਆ ਹੋਇਆ ਸੀ ਕਿ ਜਿਹੜਾ ਮੇਰੇ ਆਤੂ ਨੂੰ ਸਾਕ ਕਰਾਊ, ਉਹਦੀ ਮੁੰਦੀ ਪੱਕੀ। ਆਤੂ ਦੇ ਸਕਿਆਂ 'ਚੋਂ ਲੱਗਦੇ ਚਾਚੇ ਨੱਥੂ ਨੂੰ ਤਾਂ ਮੁੰਦੀ ਦੇ ਲਾਲਚ ਨੇ ਐਸਾ ਗੇੜ 'ਚ ਪਾਇਆ ਕਿ ਉਸ ਨੇ ਅਗਲੇ ਦਿਨ ਸਾਝਰੇ ਹੀ ਫੱਤੂਵਾਲ ਨੂੰ ਚਾਲੇ ਪਾ ਲਏ। ਉਹ ਤੇਜਾ ਸਿੰਘ ਨੂੰ ਗੱਲੀਂ-ਬਾਤੀਂ ਉਹਦੀ ਧੀ ਦੇ ਰਿਸ਼ਤੇ ਵਾਸਤੇ ਤਿਆਰ ਕਰਨ ਲੱਗਾ। "ਸੁਣਾ ਬਈ ਨੱਥਾ ਸਿਆਂ, ਅੱਜ ਸਵੇਰੇ-ਸਵੇਰੇ ਦਰਸ਼ਨ ਦੇ ਦਿੱਤੇ ਸਰਕਾਰਾਂ ਨੇ, ਖ਼ੈਰ ਐ?" ਨੱਥੂ ਨੂੰ ਆਉਂਦਿਆਂ ਦੇਖ ਕੇ ਤੇਜਾ ਸਿੰਘ ਨੇ ਥੋੜ੍ਹੇ ਅਚੰਭੇ ਜਿਹੇ ਨਾਲ ਪੁੱਛਿਆ।
ਬੱਸ ਮਿਹਰਾਂ ਨੇ ਉੱਪਰ ਵਾਲੇ ਦੀਆਂ ਤੇਜਾ ਸਿਆਂ। ਆਪਣੀ ਕਾਕੀ ਦੇ ਰਿਸ਼ਤੇ ਲਈ ਪੁੱਛਣ ਆਇਆ ਹਾਂ, ਜੇ ਸਲਾਹ ਹੋਵੇ ਤਾਂ। ਨੱਥੂ ਨੇ ਬਹੁਤੀ ਭੂਮਿਕਾ ਬੰਨ੍ਹਣ ਤੋਂ ਬਿਨਾਂ ਹੀ ਕਾਹਲੀ ਨਾਲ ਆਪਣੇ ਆਉਣ ਦਾ ਮਕਸਦ ਆਉਂਦਿਆਂ ਹੀ ਦੱਸ ਦਿੱਤਾ। ਸਲਾਹ ਨੂੰ ਤਾਂ ਸਲਾਹ ਈ ਐ, ਪਰ ਕੋਈ ਚੱਜ ਦਾ ਮੁੰਡਾ ਹੋਵੇ ਤਾਂ। ਹੈ ਕੋਈ ਤੇਰੇ ਤੱਕ 'ਚ? ਤੇਜੂ ਨੇ ਹਾਮੀ ਭਰਦਿਆਂ ਨਾਲ ਹੀ ਪੁੱਛ ਲਿਆ। ਇਸ ਗੱਲ ਦਾ ਖ਼ਿਆਲ ਰੱਖੀਂ ਨੱਥਿਆ, ਬਿਨਾਂ ਮਾਂ ਦੇ ਪਲੀ ਐ ਮੇਰੀ ਧੀ, ਤੈਥੋਂ ਭਲਾ ਕੀ ਲੁਕਾਅ ਏ, ਕੋਈ ਧੋਖਾ ਨਾ ਹੋਵੇ। ਪਾਲੀ ਦੇ ਬਾਪ ਤੇਜਾ ਸਿੰਘ ਨੇ ਤਰਲੇ ਭਰਿਆ ਸਵਾਲ ਕੀਤਾ। ਕੋਈ ਲਾਂਭੇ ਵਾਲੀ ਗੱਲ ਨਹੀਂ ਭਰਾਵਾ, ਪਾਲੀ ਮੇਰੀ ਵੀ ਤਾਂ ਧੀ ਵਰਗੀ ਏ। ਮਖਿਆ ਤਬਾਰ ਵੀ ਕੋਈ ਚੀਜ਼ ਹੁੰਦੀ ਏ। ਨੱਥੇ ਨੂੰ ਗੱਲ ਰਾਸ ਆ ਰਹੀ ਲੱਗੀ। ਬਾਰਾਂ ਜਮਾਤਾਂ ਪਾਸ ਐ ਮੁੰਡਾ ਤੇ ਹੁਣ ਫੌਜੀ ਛੁੱਟੀ ਆਇਆ ਤੇਜਾ ਸਿਆਂ, ਹੋਰ ਤੈਨੂੰ ਕੀ ਚਾਹੀਦਾ? ਉਹਨੇ ਇੱਕ ਝੂਠ ਹੋਰ ਉੱਪਰ ਦੀ ਸੁੱਟਿਆ। ਨੱਥੇ ਨੂੰ ਲੱਗਾ ਕਿ ਉਹਨੇ ਤੇਜਾ ਸਿੰਘ ਦੇ ਦਿਮਾਗ਼ 'ਚ ਆਪਣੀ ਤਰਫ਼ੋਂ ਪੂਰੀ ਤਸੱਲੀ ਭਰ ਦਿੱਤੀ ਤੇ ਹੁਣ ਰਿਸ਼ਤਾ ਹੱਥੋਂ ਕਿਧਰੇ ਨਹੀਂ ਜਾਂਦਾ। ਕੁੜੀ ਵਾਲਿਆਂ ਅੱਗੇ ਝੂਠ ਦੇ ਢੇਰ ਲਾ ਕੇ ਆਪਣੀ ਮੁੰਦਰੀ ਹਰੀ ਕਰ ਲਈ। ਪਾਲੀ ਦਸ ਜਮਾਤਾਂ ਪਾਸ ਤੇ ਉਸ ਵੇਲੇ ਉਸਦੇ ਤੇ ਲੋਹੜੇ ਦਾ ਰੰਗ ਰੂਪ ਸੀ। ਉਸਦੀ ਰਾਏ ਪੁੱਛੇ ਬਗੈਰ ਨੱਥੂ ਚਾਚੇ ਦੀ ਮਿਹਰਬਾਨੀ ਨਾਲ ਉਹ ਅਨਪੜ੍ਹ ਆਤੂ ਨਾਲ ਵਿਆਹ ਦਿੱਤੀ ਗਈ। ਨਨਾਣਾਂ ਤਾਂ ਪਾਲੀ ਦੀਆਂ ਉਹਦੇ ਵਿਆਹ ਤੋਂ ਪਹਿਲਾਂ ਹੀ ਵਿਆਹੀਆਂ ਸਨ ਤੇ ਆਪਣੇ ਘਰੋਂ ਘਰੀਂ ਵਸਦੀਆਂ ਸਨ। ਛੋਟਾ ਦਿਓਰ ਸ਼ਹਿਰ 'ਚ ਕਿਸੇ ਮਿੱਲ ਵਿੱਚ ਕੰਮ ਕਰਦਾ, ਉੱਥੇ ਹੀ ਰਹਿੰਦਾ ਸੀ। ਘਰ ਵਿੱਚ ਦੋਵੇਂ ਜੀਅ ਉਹ ਤੇ ਸੱਸ-ਸਹੁਰਾ ਹੀ ਸਨ। ਬਾਬੀ ਨੇ ਵੀ ਨੂੰਹ ਦੇ ਰੱਜ ਕੇ ਚਾਅ ਕੀਤੇ। ਉਹਦਾ ਪੈਰ ਭੁੰਜੇ ਨਾ ਲੱਗਣ ਦਿੰਦੀ। ਉਹਦੇ ਵਾਰੇ-ਵਾਰੇ ਜਾਂਦੀ। ਉਹ ਸੱਚਮੁੱਚ ਹੀ ਆਪਣੀਆਂ ਸੁੱਖਾਂ ਲੱਦੀ ਨੂੰਹ ਨੂੰ ਧੀਆਂ ਤੋਂ ਵੱਧ ਪਿਆਰ ਕਰਦੀ ਸੀ। ਪਾਲੀ ਵੀ ਸੱਸ-ਸਹੁਰੇ ਤੇ ਨਣਦਾਂ-ਨਣਦੋਈਆਂ ਦਾ ਪੂਰਾ ਆਦਰ-ਮਾਣ ਕਰਦੀ। ਥੋੜ੍ਹੇ ਦਿਨ ਪਾਲੀ ਦੇ ਚਾਈਂ-ਚਾਈਂ ਲੰਘ ਗਏ। ਉਹਨੇ ਘਰ ਵਿੱਚ ਕਿਸੇ ਨੂੰ ਕੁਝ ਨਾ ਪੁੱਛਿਆ, ਪਰ ਉਹਨੂੰ ਆਤੂ ਦੀਆਂ ਆਦਤਾਂ ਅਜੀਬ ਜਿਹੀਆਂ ਲੱਗਣ ਲੱਗੀਆਂ। ਉਹਦੀ ਸ਼ੱਕੀ ਨਿਗਾਹ 'ਚ ਸੋਚਾਂ ਦੀ ਝੜੀ ਲੱਗਣ ਲੱਗੀ। ਉਹਦੇ ਸੁਪਨੇ ਧੁੰਦਲੇ ਜਿਹੇ ਹੋਣ ਲੱਗੇ। ਉਹਦੇ ਸੁਪਨਿਆਂ ਦਾ ਰਾਜਕੁਮਾਰ ਉਹਨੂੰ ਭਿਖਾਰੀ ਜਿਹਾ ਲੱਗਣ ਲੱਗਾ। ਪਾਲੀ ਨੂੰ ਉਹਦੇ ਮੂੰਹ ਵਿੱਚੋਂ ਬਾਸ ਆਉਂਦੀ, ਜਿਸ ਦਾ ਨਾ ਮੂੰਹ ਮੱਥਾ ਹੀ ਸੋਹਣਾ ਤੇ ਨਾ ਹੀ ਅਕਲ ਵਰਗੀ ਕੋਈ ਚੀਜ਼ ਸੀ ਉਸਦੇ ਪੱਲੇ। ਸਿਰਫ਼ ਆਪਣੀਆਂ ਭਾਵਨਾਵਾਂ ਬਾਰੇ ਹੀ ਸੁਚੇਤ ਸੀ, ਜਾਣੀ ਪੂਰਾ ਸੁਆਰਥੀ ਸੀ। ਬਿਲਕੁਲ ਗਵਾਰ ਤੇ ਅਮਲੀਆਂ ਵਰਗੀ ਦਿੱਖ। ਉਹਨੂੰ ਲੱਗਾ ਕਿ ਕੰਮ-ਕਾਰ ਕਰਨ ਵਾਲੇ ਇਹਦੇ ਲੱਛਣ ਤਾਂ ਲੱਗਦੇ ਨਹੀਂ। ਆਪਣਾ ਉਹਦਾ ਡੁੱਲ੍ਹ-ਡੁੱਲ੍ਹ ਪੈਂਦਾ ਹੁਸਨ। ਉਸਨੂੰ ਸਕੂਲ ਵਿੱਚ ਸਹੇਲੀਆਂ ਦੀਆਂ ਕੀਤੀਆਂ ਮਸ਼ਕਰੀਆਂ ਚੇਤੇ ਆਉਂਦੀਆਂ। ਤੈਨੂੰ ਵਿਆਹ ਕੇ ਲੈ ਜਾਣ ਵਾਲਾ ਨੀ ਤੇਰਾ ਗੋਡਾ ਛੱਡਦਾ। ਪਰ ਇੱਥੇ ਤਾਂ ਕੁਝ ਹੋਰ ਹੀ ਸੀ। ਉਹਦੀਆਂ ਅੱਖਾਂ ਵਿੱਚ ਤੈਰਦੇ ਸੁਪਨੇ ਹੁਣ ਅੱਖਾਂ ਵਿੱਚ ਹੀ ਡੁੱਬਣ ਲੱਗੇ।
ਪਿਆਰ ਭਰੀਆਂ ਹਵਾਵਾਂ ਉਸਦੀ ਜ਼ਿੰਦਗੀ ਵਿੱਚ ਵਗਣਗੀਆਂ। ਉਹਨੂੰ ਇਹ ਸੱਚ ਦਾ ਝੌਲਾ ਪੈਣ ਲੱਗਿਆ। ਆਤੂ ਦੇ ਵਿਹਲੜ ਹੋਣ ਬਾਰੇ ਸ਼ੱਕ ਜਿਹਾ ਹੋਣ ਲੱਗਾ। ਉਹਦੇ ਤੌਰ-ਤਰੀਕੇ ਪਾਲੀ ਨੂੰ ਅਜੀਬ ਜਿਹੇ ਲੱਗਣ ਲੱਗੇ। ਉਹ ਮਨ ਹੀ ਮਨ ਸੋਚਦੀ ਕਿ ਉਸਦੇ ਪਤੀ ਨੇ ਆਪਣੀ ਫ਼ੌਜ ਦੀ ਨੌਕਰੀ ਬਾਰੇ ਉਸਦੇ ਨਾਲ ਕਦੇ ਵੀ ਕੋਈ ਗੱਲ ਸਾਂਝੀ ਨਹੀਂ ਕੀਤੀ, ਕਦੇ ਵੀ ਜ਼ਿਕਰ ਨਹੀਂ ਕੀਤਾ। ਇੱਕ ਅੱਧ ਵਾਰ ਉਸਨੇ ਗੱਲੀਂ-ਬਾਤੀਂ ਪੁੱਛਣ ਦਾ ਯਤਨ ਵੀ ਕੀਤਾ, ਪਰ ਆਤੂ ਦੀਆਂ ਆਵਾਗੌਣ ਜਿਹੀਆਂ ਗੱਲਾਂ ਨੇ ਪਾਲੀ ਨੂੰ ਕੋਈ ਲੜ ਪੱਲਾ ਨਾ ਫੜਾਇਆ। ਉਸਦਾ ਸ਼ੱਕ ਸਗੋਂ ਹੋਰ ਗਾੜ੍ਹਾ ਹੋਣ ਲੱਗਾ। ਫਿਰ ਇੱਕ ਦਿਨ ਉਸਨੇ ਹਿੰਮਤ ਕਰਕੇ ਬਾਬੀ ਨੂੰ ਪੁੱਛ ਲਿਆ, "ਮਾਂ, ਤੇਰੇ ਪੁੱਤ ਦੀ ਛੁੱਟੀ ਕਿੰਨੀ ਰਹਿ ਗਈ ਐ?" ਨੂੰਹ ਵੱਲੋਂ ਅਚਾਨਕ ਪੁੱਛੇ ਗਏ ਸਵਾਲ 'ਤੇ ਬਾਬੀ ਦੰਗ ਜਿਹੀ ਰਹਿ ਗਈ। ਉਹਨੂੰ ਭਲੀਮਾਣਸ ਨੂੰ ਕੀ ਪਤਾ ਸੀ ਕਿ ਨੱਥੂ ਨੇ ਕੀ ਗੰਢ-ਤੁੱਪ ਕਰਕੇ ਪਾਲੀ ਦੇ ਬਾਪ ਨੂੰ ਭਰਮਾਇਆ ਸੀ। "ਪੁੱਤ ਆਪਣਾ ਆਤੂ ਤੇ ਕੋਈ ਨੌਕਰੀ ਨਹੀਂ ਕਰਦਾ, ਤੈਨੂੰ ਕੀਹਨੇ ਕਿਹਾ?" ਬਾਬੀ ਨੇ ਸਹਿਜ ਸੁਭਾਅ ਨੂੰਹ ਅੱਗੇ ਸੱਚ ਪਰੋਸ ਕੇ ਨਾਲ ਹੀ ਸਵਾਲ ਕਰ ਦਿੱਤਾ ਤੇ ਆਪਣੇ ਵੱਲੋਂ ਹੌਸਲਾ ਦਿੱਤਾ, "ਜਿਹੜਾ ਟੁੱਕ ਅਸੀਂ ਖਾਂਦੇ ਆਂ, ਤੈਨੂੰ ਵੀ ਜੁੜ ਜੂ, ਤੈਨੂੰ ਭੁੱਖੀ ਨਹੀਂ ਰਹਿਣ ਦਿੰਦੇ। ਤੂੰ ਮੇਰਾ ਪੁੱਤ ਦਿਲ 'ਤੇ ਨਾ ਲਾ।" ਬਾਬੀ ਜਿਵੇਂ ਵੀ ਸੀ, ਸੱਚ ਦਾ ਪੱਲਾ ਛੱਡਣ ਵਾਲੀ ਔਰਤ ਨਹੀਂ ਸੀ। ਪਰ ਨੱਥੂ ਨੇ ਜਿਹੜੀ ਝੂਠ ਦੀ ਪਟਾਰੀ ਪਾਲੀ ਦੇ ਪਿਓ ਅੱਗੇ ਖੋਲ੍ਹੀ ਸੀ, ਉਸ ਤੋਂ ਉਹ ਅਣਜਾਣ ਸੀ। ਆਪਣੇ ਨਾਲ ਹੋਏ ਧੋਖੇ ਬਾਰੇ ਸੋਚ ਕੇ ਪਾਲੀ ਵਾਸਤੇ ਜਿਵੇਂ ਅਸਮਾਨ ਪਾਟ ਗਿਆ ਹੋਵੇ, ਜ਼ਮੀਨ ਹਿੱਲਣ ਲੱਗ ਗਈ ਹੋਵੇ। ਹੌਲੀ-ਹੌਲੀ ਉਸ ਨੂੰ ਪਤੀ ਦੇ ਨਸ਼ਿਆਂ ਦੇ ਆਦੀ ਹੋਣ ਬਾਰੇ, ਚਾਲ-ਚੱਲਣ ਬਾਰੇ ਵੀ ਗਿਆਨ ਹੋ ਗਿਆ ਸੀ, ਜਿਸ ਬਾਰੇ ਆਤੂ ਦੇ ਮਾਪਿਆਂ ਨੂੰ ਵੀ ਅੱਜ ਤੱਕ ਨਹੀਂ ਪਤਾ ਸੀ। ਪਰ ਜੇਕਰ ਪਤਾ ਵੀ ਹੁੰਦਾ ਤਾਂ ਉਹ ਭਲੇਮਾਣਸਾਂ ਨੇ ਕਰ ਵੀ ਕੀ ਲੈਣਾ ਸੀ। ਅੜਬ ਸੁਭਾਅ ਦਾ ਮਾਲਕ ਆਤੂ ਮਾਂ-ਪਿਓ ਅੱਗੇ ਵੀ ਵੇਰ ਜਾਂਦਾ ਤੇ ਇੱਕ ਚੁੱਪ ਤੇ ਸੌ ਸੁੱਖ ਦੀ ਨੀਤੀ 'ਤੇ ਚੱਲਦੇ ਘੜੀਆਂ ਕੱਟੀ ਜਾਂਦੇ। ਪਰ ਪਾਲੀ ਅੱਗੇ ਤਾਂ ਸਾਰੀ ਜ਼ਿੰਦਗੀ ਪਈ ਸੀ। ਆਤੂ ਨੂੰ ਜ਼ਰਦਾ ਖਾਂਦਿਆਂ, ਉਗਲੀ ਜਿਹੀ ਕਰਦਿਆਂ ਨੂੰ ਦੇਖ ਕੇ ਪਾਲੀ ਨੂੰ ਖਿਝ ਘੱਟ ਤੇ ਕਚਿਆਣ ਜ਼ਿਆਦਾ ਆਉਂਦੀ। ਉਹਦੇ ਕੋਲ ਹੋਣ ਨੂੰ ਉਹਦਾ ਜੀਅ ਨਾ ਕਰਦਾ। ਪਰ ਆਤੂ ਸਮਾਜ ਵੱਲੋਂ ਮਿਲੀ ਖੁੱਲ੍ਹ ਨੂੰ ਪੂਰੀ ਤਰ੍ਹਾਂ ਵਰਤਦਾ। ਉਸਦੇ ਜਿਸਮ ਨੂੰ ਜਿਸਮ ਨਹੀਂ, ਖਿਡੌਣਾ ਸਮਝ ਕੇ ਖੇਡਦਾ। ਪਿਆਰ ਦੀ ਰੁੱਤ ਤਾਂ ਪਾਲੀ ਨੇ ਦੇਖੀ ਹੀ ਨਹੀਂ ਸੀ। ਨਾ ਅਹਿਸਾਸ, ਨਾ ਜਜ਼ਬਾਤ। ਬੱਸ ਸਾਵੀਂ ਸੁੰਝੀ ਜ਼ਿੰਦਗੀ ਜਿਊਣ ਲਈ ਉਹ ਮਜਬੂਰ ਹੋ ਗਈ ਸੀ। ਉਸਦੀ ਰੂਹ ਕੰਡਿਆਲੀ ਥੋਰ ਦੀ ਲਪੇਟ ਵਿੱਚ ਆ ਗਈ ਸੀ। ਉਸਦਾ ਸੰਸਾਰ ਬਦਰੰਗ ਹੋ ਗਿਆ ਸੀ। ਉਹਦੇ ਦਿਲ ਦਾ ਅੰਬਰ ਭੂਰਾ-ਭੂਰਾ ਹੋ ਗਿਆ। ਉਹਦੇ ਇਰਦ-ਗਿਰਦ ਬੱਸ ਉਹਦੇ ਆਪਣੇ ਹਉਕਿਆਂ ਦੀਆਂ ਆਵਾਜ਼ਾਂ ਹੀ ਰਹਿ ਗਈਆਂ ਸੀ। ਸ਼ੁਰੂ-ਸ਼ੁਰੂ ਦੇ ਕੁਝ ਦਿਨ ਜੇਕਰ ਕੋਈ ਪਾਲੀ ਦੇ ਸੋਹਣੀ-ਸੁਨੱਖੀ ਹੋਣ ਦਾ ਜ਼ਿਕਰ ਕਰਦਾ ਤਾਂ ਆਤੂ ਮਾਣ ਮਹਿਸੂਸ ਕਰਦਾ, ਪਰ ਹੌਲੀ-ਹੌਲੀ ਉਸਨੂੰ ਪਾਲੀ ਦੇ ਰੂਪ ਦੀ ਤਾਰੀਫ਼ ਚੁਭਣ ਲੱਗ ਪਈ। ਬਾਬੀ ਵੀ ਨੂੰਹ ਨੂੰ ਬਣ-ਸੰਵਰ ਕੇ ਰਹਿਣ ਲਈ ਉਤਸ਼ਾਹ ਦਿੰਦੀ ਤਾਂ ਆਤੂ ਨੂੰ ਚੰਗਾ ਨਾ ਲੱਗਦਾ ਤੇ ਉਹ ਮਾਂ ਨਾਲ ਵੀ ਆਨੇ-ਬਹਾਨੇ ਖ਼ਫ਼ਾ ਹੋ ਜਾਂਦਾ। ਪਤਾ ਨਹੀਂ ਉਹਦੇ ਦਿਲ ਵਿੱਚ ਕੀ ਭਰਮ ਪਲਣ ਲੱਗ ਗਿਆ ਸੀ, ਕਿਹੜੀ ਹੀਣ ਭਾਵਨਾ ਉਸਦੇ ਅੰਦਰ ਜਾਗ ਉੱਠੀ ਸੀ।
ਫੇਰ ਇੱਕ ਦਿਨ ਤਾਂ ਸ਼ਰਾਬ ਨਾਲ ਰੱਜੇ ਆਤੂ ਨੇ ਹੱਦ ਹੀ ਮੁਕਾ ਦਿੱਤੀ। ਠੰਡੀ ਰੋਟੀ ਦਾ ਬਹਾਨਾ ਬਣਾ ਕੇ ਪਾਲੀ ਨੂੰ ਲੋਗੜ ਵਾਂਗ ਕੁੱਟ ਸੁੱਟਿਆ। ਬਾਬੀ ਨੇ ਪੁੱਤ ਅੱਗੇ ਬਥੇਰੇ ਹੱਥ ਬੰਨ੍ਹੇ, ਵਾਸਤੇ ਪਾਉਂਦਿਆਂ ਧਮਕੀ ਵੀ ਦਿੱਤੀ, "ਵੇ ਮੇਰੀ ਫੁੱਲਾਂ ਵਰਗੀ ਧੀ ਨੂੰ ਨਾ ਮਾਰ ਵੇ ਪਾਪੀਆ, ਵੇ ਚਲੀ ਜਾਊਗੀ ਤੈਨੂੰ ਛੱਡ ਕੇ, ਕਾਸੇ ਜੋਗਾ ਨਹੀਂ ਰਵੇਂਗਾ ਤੂੰ।" ਪਰ ਭੂਸਰੇ ਆਤੂ ਉੱਪਰ ਕਿਸੇ ਵੀ ਸਿੱਖਿਆ ਦਾ ਕੋਈ ਅਸਰ ਨਹੀਂ ਸੀ। ਪਾਲੀ ਦੇ ਗੋਰੇ ਰੰਗ 'ਤੇ ਪਈਆਂ ਲਾਸ਼ਾਂ ਤੇ ਘਰੂਟ ਤਾਂ ਦੂਰੋਂ ਦਿਸਦੇ ਸਨ ਤੇ ਕੁਝ ਦਿਨ ਪਾ ਕੇ ਠੀਕ ਵੀ ਹੋ ਗਏ ਸਨ, ਪਰ ਉਸਦੇ ਦਿਲ 'ਤੇ ਪਈਆਂ ਕਾਲੀਆਂ ਰਾਤਾਂ ਦਾ ਇਲਾਜ ਕਿਸੇ ਕੋਲ ਵੀ ਨਹੀਂ ਸੀ। ਬਾਬੀ ਉਹਦੇ ਮੱਲ੍ਹਮ ਲਾਉਂਦੀ, ਆਪਣੇ ਪੁੱਤ ਨੂੰ ਬੁਰਾ-ਭਲਾ ਕਹਿੰਦੀ। ਉਸ ਤੋਂ ਪਾਲੀ ਦਾ ਦੁੱਖ ਜਰਿਆ ਨਾ ਜਾਂਦਾ। ਨੂੰਹ ਦੇ ਦੁੱਖ 'ਚ ਉਸਦਾ ਮਨ ਦੁਖੀ ਜਿਹਾ ਰਹਿੰਦਾ, ਪਰ ਸਿਵਾਏ ਹਮਦਰਦੀ ਦੇ ਉਸ ਕੋਲ ਕੋਈ ਚਾਰਾ ਵੀ ਨਹੀਂ ਸੀ। ਚਾਚੀ ਪ੍ਰਸੰਨੀ ਹੁਰੀਂ ਤੇ ਆਤੂ ਦੀ ਆਤੂ ਦੀਆਂ ਭੈਣਾਂ ਵੀ ਕਈ ਵਾਰ ਉਸਨੂੰ ਗੱਲੀਂ-ਬਾਤੀਂ ਸਮਝਾ ਚੁੱਕੀਆਂ ਸਨ, "ਤੈਨੂੰ ਤੇਰੀ ਔਕਾਤ ਤੋਂ ਕਿਤੇ ਵੱਧ ਸੋਹਣੀ, ਸਚਿਆਰੀ ਤੇ ਪੜ੍ਹੀ-ਲਿਖੀ ਵਹੁਟੀ ਮਿਲੀ ਏ, ਤੂੰ ਕਦਰ ਕਰਨੀ ਸਿੱਖ।" ਪਰ ਉਸ 'ਤੇ ਕੋਈ ਅਸਰ ਨਹੀਂ ਸੀ। ਉਸਦੀ ਸਮਝ ਦੇ ਅਰਥ ਜਨਾਨੀ ਪੈਰ ਦੀ ਜੁੱਤੀ ਤੇ ਮਰਦ ਸਿਰ ਦਾ ਤਾਜ ਹੁੰਦਾ ਹੈ ਤੱਕ ਹੀ ਸੀਮਤ ਸਨ। ਬਾਬੀ ਦੇ ਘਰ ਮਾਰ-ਕੁਟਾਈ ਵਾਲਾ ਕਿੱਸਾ ਆਮ ਹੀ ਹੋ ਗਿਆ ਸੀ। ਥੋੜ੍ਹੇ ਦਿਨਾਂ ਬਾਅਦ ਹੀ ਆਨੇ-ਬਹਾਨੇ ਪਾਲੀ ਦੇ ਪਾਸੇ ਸੇਕੇ ਜਾਂਦੇ। ਨਿੱਤ ਮਿਲਦੀਆਂ ਗੰਦੀਆਂ ਗਾਲ੍ਹਾਂ ਉਸਦੀ ਰੂਹ ਪੱਛ ਦਿੰਦੀਆਂ। ਦਿਨਾਂ ਵਿੱਚ ਹੀ ਸੰਘਣੇ ਦੁੱਖ ਨਾਲ ਉਸਦੀਆਂ ਸੱਧਰਾਂ 'ਤੇ ਚੀਥੜੇ ਉੱਡ ਗਏ ਸਨ। ਉਸਦੀ ਅੰਤਰ-ਆਤਮਾ ਨੂੰ ਤੜਫਦੇ ਹਉਕਿਆਂ ਉਸਨੂੰ ਰਾਤ ਤੱਕ ਸੌਣ ਨਾ ਦਿੰਦੇ। ਪੀੜ ਦੀਆਂ ਭਾਫਾਂ ਉਸਦੇ ਮਨ 'ਚੋਂ ਉੱਠਦੀਆਂ ਰਹਿੰਦੀਆਂ। ਮੰਜੇ ਤੋਂ ਉੱਠਣ ਨੂੰ ਉਸਦਾ ਦਿਲ ਵੀ ਨਾ ਕਰਦਾ। ਉਹ ਨਿਢਾਲ ਜਿਹੀ ਹੋਈ ਸਾਰਾ ਦਿਨ ਪਈ ਰਹਿੰਦੀ। ਉਸਦੇ ਅੰਦਰ ਡਰ ਨੇ ਨੀਹਾਂ ਪੱਕੀਆਂ ਕਰ ਲਈਆਂ ਸਨ। ਮਨ 'ਤੇ ਉਦਾਸੀ ਦੇ ਪੱਤਣ ਛਾਏ ਰਹਿੰਦੇ ਸਨ। ਸ਼ਾਮ ਹੁੰਦਿਆਂ ਹੀ ਪਾਲੀ ਦਾ ਕਾਲਜਾ ਬਾਹਰ ਆਉਣ ਲੱਗ ਜਾਂਦਾ ਕਿ ਅੱਜ ਕੀ ਹੋਊ, ਖ਼ਬਰੇ ਅੱਜ ਕੀ ਭਾਣਾ ਵਰਤੂ। ਸਾਉਣ ਦਾ ਮਹੀਨਾ ਸੀ। ਤੀਆਂ ਦੇ ਦਿਨ ਸਨ। ਬਾਬੀ ਦੀ ਵੱਡੀ ਧੀ ਮੰਗਲੀ ਵੀ ਤਿੰਨੇ ਨਿਆਣੇ ਲੈ ਕੇ ਪੇਕੇ ਆਈ ਹੋਈ ਸੀ। ਪਿੰਡ ਵਿੱਚ ਮੁੰਡਿਆਂ ਦੇ ਸਕੂਲ ਵਾਲੀ ਗਰਾਊਂਡ ਵਿੱਚ ਐਤਵਾਰ ਨੂੰ ਤੀਆਂ ਲੱਗਦੀਆਂ ਸਨ। ਮੰਗਲੀ ਨੇ ਪਾਲੀ ਨੂੰ ਤਿਆਰ ਕਰ ਲਿਆ, "ਭਾਬੀ, ਚੱਲ ਤੀਆਂ ਦੇਖਣ ਚੱਲੀਏ।" ਪਾਲੀ ਦਾ ਦਿਲ ਧੜਕਿਆ, ਕਿਉਂਕਿ ਸਾਹ ਲੈਣ ਤੋਂ ਇਲਾਵਾ ਉਹਨੂੰ ਹੋਰ ਕੋਈ ਆਜ਼ਾਦੀ ਵੀ ਨਹੀਂ ਸੀ। ਸੱਧਰਾਂ ਨਾਲ ਪਾਲੇ ਸੁਪਨੇ ਤਾਂ ਉਸਦੇ ਟੁੱਟ ਚੁੱਕੇ ਸਨ। ਉਸਦੇ ਚਾਵਾਂ ਦੀ ਪੀਂਘ ਤਾਂ ਸਹਿਜ-ਨਿਸਹਿਜ ਹੋ ਗਈ ਸੀ। ਉਹ ਤਿਆਰ ਤਾਂ ਹੋ ਗਈ ਸੀ, ਪਰ ਅੰਦਰੋਂ ਡਰੀ ਜਾ ਰਹੀ ਸੀ। ਸਹਿਮ ਤਾਂ ਉਸਦੇ ਮਨ ਅੰਦਰ ਘਰ ਕਰ ਗਿਆ ਕਰ ਗਿਆ ਹੋਇਆ ਸੀ। ਮੰਗਲੀ ਦੇ ਉੱਦਮ ਨਾਲ ਅੰਦਰੋਂ ਟੁੱਟੀ ਹੋਈ ਪਾਲੀ ਨੇ ਆਪਣੇ ਆਪ ਨੂੰ ਇਕੱਠਾ ਕੀਤਾ। ਉਹ ਹਿੰਮਤ ਕਰਕੇ ਉੱਠੀ, ਨਹਾ-ਧੋ ਕੇ ਤਿਆਰ ਹੋਈ।
ਇੱਕ ਸਦਰ ਨੇ ਉਸਦੇ ਅੰਦਰ ਫਿਰ ਉਸਲ ਵੱਟਾ ਲਿਆ। ਤਿੱਲੇ ਵਾਲੀ ਪੰਜਾਬੀ ਜੁੱਤੀ ਤੇ ਸੋਹਣੀ ਕਢਾਈ ਵਾਲਾ ਜਾਮਣੀ ਸੂਟ ਕੱਢ ਕੇ ਪਾਇਆ। ਸਿਰ ਵਾਹ ਕੇ ਲੰਬੇ ਲੜ ਵਾਲੀ ਕਾਲੀ ਪਰਾਂਦੀ ਪਾਈ। ਸੁਰਖੀ ਪਾਊਡਰ ਲਾ ਕੇ ਤਿਆਰ ਹੋਈ। ਅੱਜ ਫੇਰ ਉਹ ਕਿਸੇ ਪਰੀ ਤੋਂ ਘੱਟ ਨਹੀਂ ਲੱਗ ਰਹੀ ਸੀ। ਨਨਾਣ ਭਰਜਾਈ ਤੇ ਹੋਰ ਆਂਢਣਾਂ ਗੁਆਂਢਣਾਂ ਇਕੱਠੀਆਂ ਹੋ ਕੇ ਤੀਆਂ 'ਚ ਜਾ ਪਹੁੰਚੀਆਂ। ਪਿੜ ਵਿੱਚ ਨਵੀਂ ਭਾਬੀ ਨੂੰ ਨੱਚਦੀ ਵੇਖਣ ਵਾਸਤੇ ਕੁੜੀਆਂ ਨੇ ਜਿੱਦ ਕੀਤੀ। ਪਾਲੀ ਨੇ ਗਿੱਧੇ 'ਚ ਵੜਦਿਆਂ ਬੋਲੀ ਪਾ ਕੇ ਮਨ ਖੁਸ਼ ਕਰ ਦਿੱਤਾ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਰਾਈ। ਤੁਰਦੀ ਸਾਂ ਢਾਕ ਮਰੋੜ ਕੇ, ਮੈਂ ਬੁੱਝੜ ਦੇ ਲੜ ਲਾਈ। ਤੁਰਦੀ ਸਾਂ ਢਾਕ ਮਰੋੜ ਕੇ। ਤੇ ਫੇਰ ਨਿੱਤ ਸ਼ਰਾਬਾਂ ਪੀ ਕੇ ਲੜਦਾ ਸਿਰ ਚੜ੍ਹ ਕੇ ਵੇ ਤੇਰੇ, ਵੇ ਮੈਂ ਹੋਜੂੰ ਸਾਧਨੀ, ਬਹਿ ਜੂੰ ਕਿਸੇ ਸਾਧ ਦੇ ਡੇਰੇ, ਵੇ ਮੈਂ ਹੋਜੂੰ ਸਾਧਨੀ। ਜੋਸ਼ 'ਚ ਆਈ ਬੋਲੀ ਤੇ ਬੋਲੀ ਸੁੱਟਦੀ ਪਾਲੀ ਨੇ ਮਨ ਦੀਆਂ ਕੁਝ ਭੜਾਸ ਕੱਢੀਆਂ। ਹਾਨਣਾਂ ਨਾਲ ਗੱਲਾਂ ਕਰ-ਕਰ ਹੱਸਦੀ ਰਹੀ। ਕੁਝ ਚਿਰ ਲਈ ਤਾਂ ਜਿਵੇਂ ਉਸ ਨੂੰ ਸਭ ਕੁਝ ਭੁੱਲ ਗਿਆ ਹੋਵੇ। ਉਹਦਾ ਗ਼ਮ ਹਲਕਾ ਹੋ ਗਿਆ ਸੀ। ਅਗਲੇ ਦਿਨ ਮੰਗਲੀ ਤਾਂ ਆਪਣੇ ਸਹੁਰੀਂ ਵਾਪਸ ਮੁੜ ਗਈ। ਆਤੂ ਦੇ ਕੰਨੀਂ ਕਿਸੇ ਨੇ ਪਾ ਦਿੱਤਾ ਕਿ ਕੱਲ੍ਹ ਤੀਆਂ ਵਿੱਚ ਪਾਲੀ ਨੇ ਤਾਂ ਨੱਚ-ਨੱਚ ਕੇ ਧਰਤੀ ਹਿਲਾ ਦਿੱਤੀ। ਬੋਲੀਆਂ ਪਾਉਣ ਵਾਲੀ ਹੱਦ ਮੁਕਾ ਦਿੱਤੀ ਸੀ। ਆਤੂ ਦੇ ਤਾਂ ਇਹ ਗੱਲ ਕਾਲਜੇ ਲੜ ਗਈ। ਨਸ਼ੇ 'ਚ ਧੁੱਤ ਮੂੰਹ 'ਚੋਂ ਝੱਗ ਸੁੱਟਦਾ ਘਰ ਵੜਿਆ। ਬਾਬੀ ਦਾ ਦਿਲ ਉਸਨੂੰ ਦੇਖ ਕੇ ਦਹਿਲ ਗਿਆ। ਉਹ ਠਠੰਬਰ ਗਈ। ਕਿਸੇ ਅਣਹੋਣੀ ਤੋਂ ਡਰਦੀ ਉਹ ਵਾਹਿਗੁਰੂ ਵਾਹਿਗੁਰੂ ਕਰੀ ਜਾ ਰਹੀ ਸੀ। ਆਤੂ ਨੇ ਉਹੀ ਜੰਗਲੀ ਵਰਤੀਰਾ ਅਪਣਾਇਆ ਤੇ ਅੰਦਰੋਂ ਪਾਲੀ ਨੂੰ ਵਾਲਾਂ ਤੋਂ ਫੜ ਕੇ ਘੜੀਸਦਾ ਬਾਹਰ ਲੈ ਆਇਆ। ਉਹ ਹੈਵਾਨ ਬਣ ਗਿਆ ਸੀ। ਆਤਮਾ ਲਹੂ-ਲੁਹਾਨ ਵਾਲੇ ਭੈੜੇ ਬੋਲ ਬੋਲਦਾ, ਸੋਟਾ ਫੜ ਕੇ ਜਿੱਥੇ ਵੱਜਦੀ ਮਾਰੀ ਗਿਆ। ਬਾਬੀ ਤੇ ਸਾਧੂ ਦੀਆਂ ਹਾਲ ਪਰਵਾਹਿਆਂ ਦਾ ਵੀ ਉਸ ਵਹਿਸ਼ੀ ਉੱਪਰ ਕੋਈ ਅਸਰ ਨਾ ਹੋਇਆ। ਉਸਦੇ ਕੋਈ ਪੇਸ਼ ਨਾ ਗਈ। ਜਦੋਂ ਮਾਰ-ਮਾਰ ਥੱਕ ਗਿਆ ਤਾਂ ਧਰਤੀ 'ਤੇ ਡਿੱਗੀ ਪਈ ਪਾਲੀ ਨੂੰ ਖਿੱਚ ਕੇ ਮੰਜੇ 'ਤੇ ਪਾਵੇ ਹੇਠਾਂ ਉਹਦੇ ਹੱਥ ਰੱਖ ਕੇ ਦਰਿੰਦਾ ਉੱਪਰ ਆਪ ਬੈਠ ਗਿਆ। ਦਰਦ ਨਾਲ ਕੁਰਲਾਉਂਦੀ, ਚੀਕਦੀ, ਚਿੱਲਾਉਂਦੀ ਪਾਲੀ ਬੇਹੋਸ਼ ਹੋ ਗਈ। ਫਿਰ ਆਪ ਵੀ ਹਫ਼ ਕੇ ਅੰਦਰ ਜਾ ਸੁੱਤਾ। ਬਾਬੀ ਵੀ ਬਾਬੀ ਤੇ ਸਾਧੂ ਨੇ ਮੂੰਹ 'ਤੇ ਪਾਣੀ ਦੇ ਛਿੱਟੇ ਮਾਰੇ ਤੇ ਪਾਲੀ ਨੂੰ ਕੁਝ ਹੋਸ਼ ਆਈ। ਬਾਬੀ ਤੋਂ ਆਪਣੇ ਬੇਕਿਰਕ ਪੁੱਤ ਹੱਥੋਂ ਨੂੰਹ ਦਾ ਇਹ ਹਾਲ ਦੇਖ ਨਹੀਂ ਹੁੰਦਾ ਸੀ। ਸਾਰੀ ਰਾਤ ਜਾਗ ਕੇ ਉਹ ਨੂੰਹ ਦੇ ਜ਼ਖ਼ਮਾਂ 'ਤੇ ਟਕੋਰ ਕਰਦੀ ਰਹੀ, ਉਸ ਨੂੰ ਘੁੱਟਦੀ ਰਹੀ। ਉਸ ਰਾਤ ਉਸ ਨੇ ਕਈ ਵਾਰ ਪਾਲੀ ਨੂੰ ਕਾਲਜੇ ਲਾਇਆ। ਇੱਕ ਮਿੰਟ ਵੀ ਨੂੰਹ ਸੱਸ ਨੇ ਸੌਂ ਕੇ ਨਹੀਂ ਦੇਖਿਆ। ਪਾਲੀ ਦੇ ਸਰੀਰ 'ਚ ਚੀਸਾਂ ਪੈ ਰਹੀਆਂ ਸਨ। ਸੱਟਾਂ ਨਾਲ ਭਿੱਜੀ ਪਈ ਉਹ ਸਾਰੀ ਰਾਤ ਤੜਪਦੀ, ਫੱਟੜ ਸੱਪ ਵਾਂਗ ਮੇਲਦੀ ਰਹੀ। ਬਾਬੀ ਤੜਕੇ ਹੀ ਚਾਹ ਪਾਣੀ ਪੀਤੇ ਬਗੈਰ ਘਰੋਂ ਖਿਸਕ ਗਈ। ਸਿੱਧੀ ਥਾਣੇ ਪਹੁੰਚ ਗਈ। ਸਾਰਾ ਹਾਲ ਬਿਆਨ ਕਰਕੇ ਪੁਲਿਸ ਦੀ ਗੱਡੀ 'ਚ ਬੈਠ ਕੇ ਨਾਲ ਹੀ ਪਰਤ ਆਈ।
ਪੁਲਿਸ ਵਾਲਿਆਂ ਨੇ ਪਾਲੀ ਦਾ ਹਾਲ ਦੇਖਿਆ ਤੇ ਰਿਪੋਰਟ ਲਿਖ ਲਈ। ਆਤੂ ਜੋ ਬੜੇ ਆਰਾਮ ਨਾਲ ਘੋੜੇ ਵੇਚ ਕੇ ਸੁੱਤਾ ਸੀ, ਉਸ ਨੂੰ ਜਗਾਇਆ ਤੇ ਕਾਰ 'ਚ ਲੱਦ ਲਿਆ। ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਸਭ ਕੀ ਹੋ ਰਿਹਾ ਸੀ। ਉਹ ਕਦੇ ਆਪਣੀ ਮਾਂ ਵੱਲ ਵੇਖਦਾ ਤੇ ਕਦੇ ਪਾਲੀ ਵੱਲ ਤੱਕੀ ਜਾ ਰਿਹਾ ਸੀ। ਪਰ ਬਾਵੀ ਨੇ ਬੜੇ ਹੌਸਲੇ ਨਾਲ ਅੱਗੇ ਹੋ ਕੇ ਉਸ ਨੂੰ ਸਮਝਾ ਦਿੱਤਾ, ਪੁੱਤਰਾ ਇਹ ਪਾਪ ਵੀ ਇੱਕ ਦਿਨ ਮੈਥੋਂ ਹੋਇਆ ਸੀ ਤੇ ਅੱਜ ਪੁੰਨ ਵੀ ਮੈਂ ਆਪ ਹੀ ਕਰ ਰਹੀ ਹਾਂ। ਤੇ ਨਾਲੇ ਹੀ ਥਾਣੇਦਾਰ ਨੂੰ ਕਹਿ ਰਹੀ ਸੀ, ਲੈ ਜਾਓ ਇਹਨੂੰ ਮੇਰੀਆਂ ਅੱਖਾਂ ਤੋਂ ਦੂਰ, ਇਹ ਇਸੇ ਵਾਹੇ ਵਾਲਾ ਏ। ਆਤੂ ਹੱਥਕੜੀ 'ਚ ਬੱਧਾ ਪੁਲਿਸ ਨੇ ਦੇ ਪਿੱਛੇ-ਪਿੱਛੇ ਤੁਰ ਪਿਆ। ਥੋੜ੍ਹੇ ਦਿਨਾਂ 'ਚ ਬਾਵੀ ਨੇ ਪਿੰਡ ਦੇ ਮੋਹਤਬਰਾਂ ਨੂੰ ਨਾਲ ਲਾ ਕੇ ਤਲਾਕ ਦੇ ਕਾਗਜ਼ ਤਿਆਰ ਕਰਵਾਏ। ਪਾਲੀ ਨੂੰ ਆਤੂ ਦੀ ਕੈਦ 'ਚੋਂ ਆਜ਼ਾਦ ਕਰਵਾ ਆਪ ਨਾਲ ਜਾ ਕੇ ਉਸ ਨੂੰ ਉਸ ਦੇ ਪਿੰਡ ਫੱਤੂਵਾਲ ਛੱਡ ਕੇ ਆਈ। ਪਰ ਪਾਲੀ ਤੋਂ ਦੂਰ ਹੋਣ ਦਾ ਸਦਮਾ ਬਾਵੀ ਤੋਂ ਬਰਦਾਸ਼ਤ ਨਾ ਹੋਇਆ। ਉਹਦੇ ਦਿਮਾਗ 'ਤੇ ਡੂੰਘਾ ਅਸਰ ਹੋਇਆ। ਉਹ ਦਿਨੇ ਰਾਤ ਪਾਲੀ ਨੂੰ ਹੀ ਯਾਦ ਕਰਦੀ ਰਹਿੰਦੀ ਸੀ। ਸੋਚ-ਸੋਚ ਕੇ ਉਸਦੇ ਦਿਮਾਗ ਦਾ ਸੰਤੁਲਨ ਵਿਗੜ ਗਿਆ ਤੇ ਅੱਜ ਜਦ ਬਿੰਦਰ ਨੂੰ ਬਾਵੀ ਦੀ ਮੌਤ ਦੀ ਖ਼ਬਰ ਮਿਲੀ ਤਾਂ ਉਹਨੂੰ ਰਹਿ-ਰਹਿ ਕੇ ਆਪਣੇ ਉੱਪਰ ਗੁੱਸਾ ਆਈ ਜਾ ਰਿਹਾ ਸੀ। ਉਹ ਯਾਦਾਂ ਦੀ ਢੇਰੀ ਫਰੋਲ ਕੇ ਬੈਠ ਗਈ। ਬਚਪਨ ਵਿੱਚ ਬਾਵੀ ਜਦ ਪਾਲੀ ਦੇ ਗ਼ਮ ਵਿੱਚ ਝੱਲੀ ਹੋਈ ਉਸਨੂੰ ਚੇਤੇ ਕਰਕੇ ਉਸਦਾ ਨਾਂ ਲੈ ਕੇ ਆਵਾਜ਼ਾਂ ਮਾਰਦੀ ਰਹਿੰਦੀ ਸੀ ਤਾਂ ਕਿਵੇਂ ਬਿੰਦਰ ਤੇ ਉਸਦੀ ਛੋਟੀ ਭੈਣ ਤੇਜੀ ਬਾਵੀ ਦੇ ਮਾਨਸਿਕ ਦਰਦ ਨੂੰ ਨਾ ਸਮਝਦੀਆਂ ਹੋਈਆਂ ਉਹਦਾ ਮਜ਼ਾਕ ਉਡਾ ਕੇ ਹੱਸ ਪੈਂਦੀਆਂ ਸੀ। ਉਹ ਬਾਵੀ ਦੇ ਹੱਥ ਕਾਗਜ਼ ਫੜਾ ਦਿੰਦੀਆਂ ਤੇ ਬਾਵੀ ਨੂੰ ਕਾਗਜ਼ ਨੂੰ ਮਰੋੜ ਕੇ ਰੋਲ ਜਿਹਾ ਬਣਾ ਕੇ ਪਾਲੀ ਨੂੰ ਫੋਨ ਕਰਕੇ ਆਵਾਜ਼ਾਂ ਦਿੰਦੀ, ਪਾਲੀ ਪੁੱਤ ਮੈਨੂੰ ਇੱਕ ਵਾਰ ਆ ਕੇ ਮਿਲ ਜਾ, ਮੇਰੀ ਧੀ ਬਣ ਕੇ ਮਿਲ ਜਾ ਮੈਨੂੰ ਆ ਕੇ। ਹਾੜੇ ਕੱਢਦੀ ਬਾਵੀ ਕਦੇ ਹੱਸਣ ਲੱਗ ਜਾਂਦੀ ਤੇ ਕਦੇ ਰੋ ਪੈਂਦੀ। ਬਿੰਦਰ ਨੂੰ ਅੱਜ ਬਾਵੀ ਦੇ ਸੀਨੇ 'ਚ ਪਾਲੇ ਦਰਦ, ਜਿਸ ਨੂੰ ਉਸ ਉਹ ਨਾਲ ਹੀ ਲੈ ਗਈ ਸੀ, ਤੇ ਕਦੇ ਕੀਤੇ ਪੁੰਨ ਦਾ ਖਿਆਲ ਆਈ ਜਾ ਰਿਹਾ ਸੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।